ਮਹੀਨਾ ਹੋ ਗਿਆ ਦੋ ਕਹਿੰਦੀ ਨੂੰ ਮੇਰੀ ਢੂਈ ਦਿਖਾ ਲਿਆ। ਉਹ ਦੁਖ ਇਹ ਤਾਂ ਇਹਨਾਂ ਦੇ ਭਾਦਾ ਤਾਂ ਖਨੀ ਉਹੀ ਕਹੀ ਜਾਂਦੀ ਹੈ ਵੀ ਲਾ ਕੇ ਹੀ ਕਹਿੰਦੀ ਹੈ ਢੂਈ ਨੂੰ।
ਡੈਡੀ ਤੁਹਾਡੀ ਤੂੰ ਤਾਂ ਠੀਕ ਆ ਹਨਾ?
ਮੈਂ ਤਾਂ ਠੀਕ ਆ।
ਉੱਥੋਂ ਹੀ ਠੀਕ ਹੋਈ ਆ, ਦੇਖ ਲਓ ਹਨਾ।
ਹੂੰ ਲੈ ਮੈਂ ਤਾਂ ਅੱਡੇ ਤੱਕ ਜਾਣਾ ਜਾ ਜਾ- ਜਾਇਆ ਨਹੀਂ ਹਾਂ ਤੁਰ ਕੇ, ਮੇਰਾ ਸਾਰਾ ਪੈਰ ਸੌ ਜਾਂਦਾ ਸੀ।
ਹੂੰ।
ਇ- ਇੱਕ ਵਾਰੀ ਗਿਆ ਸੀ, ਉਹਦੇ ਠੀਕ ਹੋ ਗਿਆ ਸੀ।
ਤੂੰ ਕੰਮ ਨਹੀਂ ਤੂੰ ਕਰਦੀ ਕੋਈ ਬਾਤ ਨਹੀਂ ਯਾਰ, ਫੇਰ ਵੀ ਲੇਰਾ ਜਮਾਂ ਤੈਨੂੰ ਵਿਹਲੀ ਹੁਣ ਛੁੱਟੀ ਦਿੱਤੀ ਵੀ ਆ।
ਹਾਂ, ਨਾ ਦਿੱਤੀ ਵੀ ਆ, ਕੰਮ ਮੇਰਾ ਬਾਪੂ ਆ ਕੇ ਕਰ ਜਾਂਦਾ।
ਕੰਮ ਕੀ ਆ, ਇੱਕ ਰੋਟੀ ਲਾਉਣੀ ਆ ਹੁਣ ਤਾਂ ਬਸ ਰੋਟੀ
ਲਾ ਰੋਟੀ ਲਾਉਣੀ, ਭਾਂਡੇ ਮਾਂਜਣੇ, ਚਾਹਾਂ ਕਰਨੀਆਂ, ਕੰਮ ਤਾਂ ਬੁੜੀ ਦਾ ਮੁੱਕਦਾ ਹੀ ਨਹੀਂ ਚੌਵੀ ਘੰਟੇ।
ਲੈ ਲੈਣਗਾ ਹੈ। ਬਾਬਾ ਕੀ ਹਾਲ ਆ? ਕਿਵੇਂ ਸੇਤਾ? ਠੀਕ ਆ। ਆ ਯਾਰ ਸਾਡਾ ਜਵਾਕ ਬੱਕਰੀਆਂ ਮੰਗਦਾ।
ਜਿਹੜਾ ਬੱਕਰੀਆਂ ਦੀ ਵਾਹ ਵਾਹ ਯਾਰ।
ਚੱਕ ਪੱਖੜੇ ਦਾ ਸਾਗ ਕਿਹਾ ਜਾਂਦਾ, ਮੈਂ ਵੀ ਨਹੀਂ ਸੁਣਿਆ।
ਨਾ ਉਹ ਤਾਂ ਛੋਲਿਆਂ ਦਾ ਸਾਗ ਕਰਕੇ ਬਣਦਾ।
ਹਾਂਜੀ, ਸੋ ਅੱਜ ਆਪਾਂ ਆਏ ਹਾਂ ਨਾਨਕਸਰ ਠਾਠ ਭਰੋਵਾਲ ਕਲਾਂ। ਇੱਥੇ ਆਪਣੇ ਪਿੰਡ ਵਾਲੇ ਬਾਬਾ ਜੀ ਧੰਨ ਧੰਨ ਬਾਬਾ ਈਸਰ ਸਿੰਘ ਜੀ ਝੋਲਣਾ ਵਾਲੇ ਤੇ ਧੰਨ ਧੰਨ ਬਾਬਾ ਮੀਹਾਂ ਸਿੰਘ ਜੀ ਸਿਆੜ ਵਾਲਿਆਂ ਦੇ ਨਾਂ ਦੇ ਉੱਤੇ ਜੋ ਠਾਠ ਬਣੀ ਹੋਈ ਆ। ਦੂਰੋਂ ਦੂਰੋਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਦਰਸ਼ਨ ਕਰਨ ਲਈ ਪਹੁੰਚਦੀਆਂ ਤੇ ਇਸ ਸਥਾਨ ਦੇ ਉੱਤੇ ਐਤਵਾਰ ਵਾਲੇ ਦਿਨ ਜੋ ਹੱਡੀਆਂ ਦੇ ਰੋਗਾਂ ਦੀ ਫ੍ਰੀ ਸੇਵਾ ਕੀਤੀ ਜਾਂਦੀ ਆ। ਮੇਰੀ ਵੀ ਡਿਸਕ ਦੀ ਪ੍ਰੋਬਲਮ ਹੋ ਗਈ ਸੀ ਤੇ ਡੈਡੀ ਦੇ ਵੀ ਮਣਕੇ ਬਹਿ ਗਏ ਸੀਗੇ, ਕਿਤੋਂ ਨਹੀਂ ਲੋਟ ਆਇਆ ਸੀ। ਇਸ ਸਥਾਨ ਦੇ ਉੱਤੇ ਅਸੀਂ ਆਏ ਸੀਗੇ ਤੇ ਅੱਜ ਮਾਤਾ ਨੂੰ ਲੈ ਕੇ ਆਏ। ਇੱਥੋਂ ਪਹਿਲਾਂ ਟੋਕਨ ਲੈਣਾ ਪੈਂਦਾ ਤੇ ਜਿਹਦਾ ਨੰਬਰ ਲੰਘ ਜੇ ਉਹਨੂੰ ਫਿਰ ਆਹ ਦੇਖੋ, ਤੁਸੀਂ ਪੜ੍ਹ ਸਕਦੇ ਹੋ ਹਦਾਇਤਾਂ ਕੀ ਨੇ।
ਮਹੀਨਾ ਹੋ ਗਿਆ ਦੋ ਕਹਿੰਦੀ ਨੂੰ ਮੇਰੀ ਢੂਈ ਦਿਖਾ ਲਿਆ। ਉਹ ਦੁਖ ਇਹ ਤਾਂ ਇਹਨਾਂ ਦੇ ਭਾਦਾ ਤਾਂ ਖਨੀ ਉਹੀ ਕਹੀ ਜਾਂਦੀ ਹੈ ਵੀ ਲਾ ਕੇ ਹੀ ਕਹਿੰਦੀ ਹੈ ਢੂਈ ਨੂੰ।
ਉਹ ਹੁਣ ਸਾਨੂੰ ਵੀ ਪਤਾ ਸੀ, ਉਦੋਂ ਛੱਲੇ ਪਵਾ ਕੇ ਲੈ ਕੇ ਆਂਦੇ ਆ, ਛੱਲਿਆਂ ਨਾਲ ਫਰਕ ਨਹੀਂ ਪਿਆ।
ਲਾ ਪਤਾ ਸੀ ਤੁਹਾਨੂੰ ਹੁਣ ਤਾਂ। ਨਾ ਛੱਲਿਆਂ ਨਾਲ ਢੂਈਆਂ ਨਾਲ ਨਹੀਂ ਹਟਦੀਆਂ, ਛੱਲਿਆਂ ਨਾਲ ਉਹਦਾ ਜੋੜਾਂ ਦੀਆਂ ਲੱਤਾਂ ਲੁੱਤਾਂ ਹਟ ਜਾਂਦੀਆਂ, ਢੂਈ ਨਾ ਹਟਦੀ।
ਤੂੰ ਛੱਲਿਆਂ ਨਾਲ ਕੀ ਹਟਦਾ ਫਿਰ? ਫੇਰ ਹੁਣ ਢੂਈ ਤੇਰੇ ਤਾਂ ਮਣ ਕੇ ਆ, ਵੀਰਾ ਕਹਿੰਦਾ ਮਣ ਕੇ ਹੋਏ ਵੇ ਆ ਤੇਰੇ ਹਨਾ, ਹੁਣ ਪਰਹੇਜ਼ ਕਰਨਾ ਪੈਣਾ ਤੈਨੂੰ।
ਹਾਂ ਹੋਰ ਚਲੋ ਹੁਣ ਪੰਦਰਾਂ ਦਿਨ ਤਾਂ ਕਰੂੰਗੀ ਓਏ, ਉਹਨੂੰ ਕਹਿ ਦੂੰ ਪੰਦਰਾਂ ਦਿਨ ਰੋਟੀ ਲਾ ਜੂ।
ਹਾਂ ਸਹੀ ਗੱਲ ਆ। ਪਰ ਤੈਨੂੰ ਕੀ ਕਹਿੰਦਾ?
ਮੇਰੇ ਮੇਰਾ ਡੈਕਸ।
ਤੇਰੀ ਵੀ ਡਿਸਕ ਦੀ ਹੋਈ ਆ, ਤੈਨੂੰ ਵੀ ਫਿਰ ਪਰਹੇਜ਼ ਜ਼ਰੂਰੀ ਆ।
ਹੂੰ
ਚਲੋ ਆਰਾਮ ਆ ਜੇ, ਚੱਲ ਗਏ।
ਚਲੋ ਮੈਂ ਤਾਂ ਇਹਨੂੰ ਬਹੁਤ ਟਾਈਮ ਦੀ ਕਹੀ ਜਾਂਦੀ, ਇਹ ਮੰਨਦਾ ਹੀ ਨਾ, ਪਿਓ ਮੰਨੇ ਨਾ ਪੁੱਤ ਮੰਨੇ।
ਵਾਹ। ਹੂੰ
ਬਸ ਤੈਨੂੰ ਤਾਂ ਬਹਾਨਾ ਹੈ ਢੂਈ ਦਾ, ਤੈਨੂੰ ਮੈਨੂੰ ਪਤਾ ਮੇਰੀਆਂ ਲੇਰਾਂ ਨਿਕਲਦੀਆਂ ਢੂਈ ਨਾ।
ਹੂੰ ਤੂੰ ਕੰਮ ਨਹੀਂ ਤੂੰ ਕਰਦੀ ਕੋਈ ਬਾਤ ਨਹੀਂ ਯਾਰ, ਫੇਰ ਵੀ ਲੇਰਾ ਹੈ।
ਹਾਂ
ਜਮਾਂ ਤੈਨੂੰ ਵਿਹਲੀ ਹੁਣ ਛੁੱਟੀ ਦਿੱਤੀ ਵੀ ਆ।
ਨਾ ਦਿੱਤੀ ਵੀ ਆ, ਕੰਮ ਮੇਰਾ ਬਾਪੂ ਆ ਕੇ ਕਰ ਜਾਂਦਾ।
ਕੰਮ ਕੀ ਆ, ਇੱਕ ਰੋਟੀ ਲਾਉਣੀ ਆ ਹੁਣ ਤਾਂ ਬਸ ਰੋਟੀ
ਲਾ ਰੋਟੀ ਲਾਉਣੀ, ਭਾਂਡੇ ਮਾਂਜਣੇ, ਚਾਹਾਂ ਕਰਨੀਆਂ, ਕੰਮ ਤਾਂ ਬੁੜੀ ਦਾ ਮੁੱਕਦਾ ਹੀ ਨਹੀਂ ਚੌਵੀ ਘੰਟੇ ਦਾ।
ਲੈ।
ਤੇਰੇ ਪਿਓ ਦੇ ਕਹਿਣ ਨੂੰ ਇੱਕ ਰਸੋਈ 'ਚ ਲੱਤ ਹੁੰਦੀ ਆ, ਇੱਕ ਤੇਰੀ ਮੰਜੇ ਤੇ ਹੁੰਦੀ ਆ।
ਇਹ ਕੰਮਾਂ ਜੋ ਕੰਮ ਆ ਕੋਈ। ਹਾਂ
ਮਾੜਾ ਜਿਹਾ ਪੈਂਦੀ ਆ ਉਹਦੀ ਉੱਠ ਕੇ ਫਿਰ ਜਦੋਂ ਯਾਦ ਆ ਜਾਂਦਾ ਫਿਰ ਭੱਜ ਕੇ ਰਸੋਈ ਚਲ ਜਾਂਦੀ ਆ।
ਪੌਣੀ ਕੁ ਲੱਤ ਫੋਨ ਤੇ ਹੁੰਦੀ ਆ ਤੇਰੀ ਹੈ।
ਹਾਂ
ਪੌਣੀ ਲੱਤ ਤੇਰੀ ਫੋਨ ਤੇ ਹੁੰਦੀ ਆ, ਅੱਧੀ ਲੱਤ ਮੰਜੇ ਤੇ ਹੁੰਦੀ ਆ, ਪਾਈਆ ਕ ਲੱਤ ਰਸੋਈ 'ਚ ਹੁੰਦੀ ਆ।
ਹਾਂ ਹਾਂ ਹੂੰ
ਫਿਰ ਚਾਰਜ ਮੁੱਕ ਜਾਂਦਾ, ਪਤਾ ਹੀ ਨਹੀਂ ਲੱਗਦਾ।
ਹਾਂ ਬਸ।
ਮੈਂ ਕਿਹਾ ਚਾਰਜ ਮੁੱਕ ਜਾਂਦਾ, ਪਤਾ ਹੀ ਨਹੀਂ ਲੱਗਦਾ।
ਹਾਂ, ਇਹ ਬਾਲੀ ਸਕੀਮਾਂ ਨਾ ਇਹਨੂੰ, ਜਦੋਂ ਪਤਾ ਇਹਨੇ ਫੋਨ ਇਹਦਾ ਚਾਰਜ ਤੋਂ ਮੁੱਕਣ ਵਾਲਾ, ਉਹਦੀ ਚਾਰਜ ਤੇ ਲਾ ਕੇ ਨਾ ਉਹਦੀ ਆ ਕੇ ਡੈਡੀ ਚੱਕ ਲੂ, ਉਹਨੂੰ ਪਤਾ ਵੀ ਹੁਣ ਤਾਂ ਚਾਰਜ ਮੁੱਕ ਗਿਆ
ਹੂੰ ਉਹ ਖਤਮ ਹੋ ਜਾਂਦਾ।
ਆ ਮੈਂ ਡੈਡੀ ਦਾ ਡੈਡੀ ਦਾ ਨਾਂ ਲੈ ਦਿੰਦੀ ਆ।
ਇਹਨੇ। ਹਾਂ ਆ ਡੈਡੀ ਤੂੰ ਉਹਨੂੰ ਕਹਿਣਾ ਸਾਰੀ ਦਿਹਾੜੀ ਫੋਨ ਹੀ ਛੱਡਦਾ, ਉਲਟਾ ਲਾਉਂਦੀ ਇਹ ਆ ਸਾਰੀ ਦਿਹਾੜੀ ਫੋਨ ਤੇ। ਉਹਦਾ ਵਿਚਾਰਾ ਜਦੋਂ ਆ ਗਿਆ ਬਾਹਰੋਂ ਕਿਤੋਂ, ਉਦੋਂ ਉਹਨੇ ਚੱਕ ਲੈਣਾ ਜਦੋਂ
ਰਾਤ ਨੂੰ ਦੇਖਦੇ ਘਰ ਗਿਆਰਾਂ ਗਿਆਰਾਂ ਵਜੇ ਤਾਈਂ ਦੇਖਦਾ। ਜੇ ਮੈਂ ਕਹਦਾ ਮੈਨੂੰ ਫੜਾ ਦੇ ਮਾੜਾ ਜਿਹਾ, ਮੈਂ ਉਹ ਫੋਨ ਦੇਖਾਂ, ਲਾ ਤੇ ਲਾਉਣਾ ਮੈਂ ਉਹਨੂੰ ਬਸ।
ਯਾਰ। ਹਾਂ, ਆ ਨਹਿਰ ਖਾਲੀ ਪਈ ਆ, ਦੇਖ ਲੈ। ਲੈ
ਸੁਕਾਈਆਂ ਵੀ ਆ ਨਹਿਰਾਂ ਹੁਣ ਜਾਣ ਕੇ ਤੇ ਹੋਰ ਪੁਲ ਨਹੀਂ ਬਣਦਾ, ਪੁਲ ਬਣ ਹੂੰ ਹੂੰ ਅੱਗੇ ਇੱਥੇ ਨੇਰੇ ਪੁਲ ਬਣਦਾ ਤੇ ਉਹ ਰਾਮ ਆਉਂਦਾ ਕਰਕੇ ਹੀ ਆਉਂਦੇ ਆ।
ਜਾਣ ਕੇ ਪੱਕੀ ਕਰਤੀ ਆ ਵੀ, ਪੱਕੀ ਕਰਤੀ ਨਹਿਰ ਹਨਾ। ਸੰਗਤ ਬਹੁਤ ਆਉਂਦੀ ਆ ਹੁਣ ਹਨਾ। ਹਾਂ, ਆਪਾਂ ਦਾ ਡੈਡੀ ਨੂੰ ਫਰਕ ਪਿਆ ਸੀ ਪਹਿਲਾਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ।
ਹੂੰ
ਉਦੋਂ ਬਾਅਦ ਮੇਰੀ ਵੀ ਡੈਸਕ ਹਿੱਲ ਗਈ ਸੀ, ਮੇਰੀ ਵੀ ਇੱਥੋਂ ਠੀਕ ਹੋਈ ਸੀ।
ਫੇਰ ਫੇਰ ਨਾ ਸ਼ਾਂਤੀ ਦੀ ਰਾਣੀ ਦੀ ਇੰਨੀ ਅੱਡੀ ਪੈਰ ਛੋਟਾ ਹੋ ਗਿਆ ਸੀ ਇੰਨਾ।
ਹੂੰ ਨਹੀਂ, ਬਹੁਤ ਬੰਦਿਆਂ ਨੂੰ ਫਰਕ ਪਿਆ।
ਮੈਂ ਤਾਂ ਬਾਹਲੇ ਲਾਏ ਆ ਇੱਥੇ ਸੇਵਾਦਾਰ।
ਚਲੋ ਵਧੀਆ, ਕਿਸੇ ਦਾ ਭਲਾ ਹੋ ਜੇ।
ਆ ਜੰਕਾ ਮਰ ਗਿਆ, ਉਹਦੀ ਬਹੂ ਨੂੰ ਵੀ ਲਿਆਂਦਾ।
ਹੂੰ
ਫੇਰ ਆਪਣੇ ਦੂਜੇ ਦੀ ਬਹੂ ਨੂੰ ਵੀ, ਕਿਹਦੀ ਸੀ ਉਹ, ਉਹਨੂੰ ਵੀ ਲੈ ਕੇ ਆਂਦਾ। ਮੈਂ ਤਾਂ ਬਾਹਲੇ ਲੈ ਕੇ ਆਂਦੇ ਭਲੇ ਦਾ ਭਲਾ ਰੱਬ ਦਾ।
ਉਹ ਮੈਨੂੰ ਵੀ ਕਮੈਂਟ ਪੜ੍ਹੇ ਸੀ ਮੈਂ ਵਾਹਵਾ ਜਾਣਿਆਂ ਦੇ, ਉਹ ਕਹਿੰਦੇ ਵੀ ਤੁਸੀਂ ਭਰੋਵਾਲ ਵਾਲੀ ਉਹ ਵੀਡੀਓ ਪਾਓ, ਦੱਸੋ ਵੀ ਲੋਕਾਂ ਨੂੰ।
ਆਹੋ ਆਹੋ।
ਮੈਂ ਹੁਣ ਪਤਾ ਤਾਂ ਆਪਾਂ ਨੂੰ ਸੀਗਾ ਹੀ ਵੀ ਕਰਦੇ ਆ, ਕਿਉਂਕਿ ਆਪਾਂ ਤਾਂ ਆਪ ਆਪਾਂ ਨੂੰ ਫਰਕ ਪਿਆ ਵਿਆ।
ਹਮ।
ਉਦੋਂ ਬਾਅਦ ਮੇਰੇ ਤਾਂ ਜਮਾ ਹੀ ਨਹੀਂ ਹੋਇਆ ਕੁਛ ਨਾ। ਡੈਡੀ ਦੇ ਲਾ, ਡੈਡੀ ਦਾ ਸਾਰਾ ਪਾਸਾ ਸੌ ਜਾਂਦਾ ਸੀ ਥੱਲਿਓਂ।
ਉਹ ਤਾਂ ਖੁਰਣੀ ਤੇ ਬਹਿ ਜਾਂਦਾ ਸੀ ਪੱਠੇ ਪਾਉਂਦਾ ਪਾਉਂਦਾ।
ਹਾਂ, ਉਹਨੂੰ ਪੁੱਛਦੇ ਅੱਜ ਵੀ ਕਿਵੇਂ ਆ, ਠੀਕ ਆ ਜਾ ਕੇ। ਆ ਚਾਰ ਵਾਲੀ ਫੈਕਟਰੀ ਬਣੀ ਆ।
ਇੱਥੇ ਹੀ ਲੈ ਕੇ ਜਾਂਦਾ ਹੁੰਦਾ ਚਾਰ ਗਾਂ।
ਹੂੰ ਬੱਕਰੀਆਂ ਬਾਬੇ ਕੋਲ ਤਾਰਾ ਤੈਨੂੰ ਹੈ ਦੱਸ ਦੇ।
ਸਾਰੀ ਦਾ ਹੈ ਨਾ।
ਆਹ ਦੇ ਬਾਬੇ ਨੂੰ ਕਹਿ ਦਿੰਦਾ ਮੈਂ, ਬਾਬਾ ਬਾਬਾ ਸਾਡਾ ਜਵਾਕ ਬੱਕਰੀਆਂ ਮੰਗਦਾ। ਕਹਾਂ ਬਾਬੇ ਨੂੰ, ਬਾਬਾ ਕੀ ਹਾਲ ਆ, ਕਿਵੇਂ ਆ ਸੇਤਾ? ਠੀਕ ਆ। ਆ ਯਾਰ ਸਾਡਾ ਜਵਾਕ ਬੱਕਰੀਆਂ ਮੰਗਦਾ,
ਜਿਹੜਾ ਬੱਕਰੀਆਂ ਦੀ ਵਾਹ ਯਾਰ।
ਚੱਕ ਲੈਣੀਆਂ ਹੈ?
ਲੈ
ਬਾਬਾ ਕਹਿੰਦਾ ਦੇ ਦਾਂਗੇ ਬੱਕਰੀਆਂ, ਚੱਕ। ਬਾਬਾ ਕਹਿੰਦਾ ਲੈ ਕੇ ਜਾਣੀਆਂ ਤਾਂ।
ਲੈ ਲਾ
ਮੰਮੀ ਕਰ ਮੰਮੀ ਇੰਚਾਰਜ ਮੇਰੀ।
ਓ ਬਲਰਾਜ, ਉਹ ਕਹਿੰਦਾ ਬੋਲਣ ਲੱਗ ਪਹਿਲਾਂ, ਕਹਿੰਦਾ ਸਾਰੀਆਂ ਬੱਕਰੀਆਂ ਦੇ ਦੂੰ।
ਇਹਨਾਂ ਦੀ ਬਹੁਤ।
ਓ ਲੈ ਹੁਣ ਬੱਕਰੀਆਂ ਹੀ ਦੇਖੀ ਜਾਂਦਾ। ਉਹ ਤੈਨੂੰ ਲੈ ਕੇ ਜਾਊਂ ਉਹਦੇ ਕੋਲੇ। ਉਹ ਬਲਰਾਜ, ਓਏ ਇੱਧਰ ਨੂੰ ਤਾਂ ਝਾਕ ਫਿਰ, ਹੁਣ ਦਵਾ ਕੇ ਲੈ ਕੇ ਚੱਲ ਗਏ ਬੱਕਰੀਆਂ ਹੈ। ਪੜਨਾ ਨਹੀਂ ਯਾਰ ਤੂੰ ਐ ਕੀ?
ਪੜੇਗਾ ਫਿਰ ਬੱਕਰੀ ਵੀ ਰੱਖੀ।
ਪਹਿਲਾਂ ਬੋਲ, ਪਹਿਲਾਂ ਬੋਲ, ਬੱਕਰੀ ਕਹਿ ਲੈ,
ਉਧਰ ਨੂੰ ਦੇਖ। ਬੱਕਰੀ
ਨੀਚੇ ਤੇ ਪਾਵੇ ਨਾ ਬੰਨ ਲਿਆ ਕਰੀ।
ਕਹਿ ਤਾਂ ਸਹੀ ਯਾਰ, ਤੂੰ ਬੋਲਦਾ ਨਹੀਂ।
ਕਹਿੰਦਾ ਕਹਿ ਬੱਕਰੀ।
ਬੋਲਣ ਤਾਂ ਲੱਗ ਐਵੇਂ ਹੀ ਕਰੀ ਜਾਂਦਾ, ਤੈਨੂੰ ਸਭ ਕੁਝ ਸੁਣਦਾ ਕਰਦਾ, ਬਹਾਨਾ ਲਾ ਦਿੰਦਾ ਗੱਲ ਦਾ ਤੂੰ ਯਾਰ।
ਚੱਲ ਮੰਮੀ ਦਾ ਕਹਿ ਦੇ ਫਿਰ।
ਮੰਮਾ ਕਹਿੰਦੇ ਉੱਠ।
ਮੰਮਾ ਕਹੀਂ ਓਏ, ਮੰਮਾ ਦਾ ਕਹਿ ਦੇ, ਮੰਮਾ ਦਾ ਕਹਿ ਦੇ,
ਮੰਮਾ ਕਹਿੰਦੇ, ਮੰਮਾ ਕਹਿੰਦੇ।
ਫਿਰ ਬੱਕਰੀ ਦਵਾ ਕੇ ਲੈ ਕੇ ਜਾਊਂ। ਹਾਂ ਆ ਲੈ, ਕਹਿੰਦਾ ਤਾਂ ਹੈਗਾ ਮੰਮਾ, ਆਈ ਲੱਗ ਜਾਣਾ ਬੋਲਣ ਤੂੰ। ਹਾਂ ਬਲਰਾਜ ਆ ਦੇ, ਹਾਂ ਬੋਲਦਾ ਤਾਂ ਹੈਗਾ ਯਾਰ ਤੂੰ, ਉਹੀ ਐ ਗੱਲ ਨੂੰ ਕਰਨ ਲੱਗ ਗਿਆ ਨਾ।
ਮਹਿੰਗੀਆਂ ਬੱਕਰੀਆਂ ਤਾਂ ਹੁਣ ਕੀ ਉਹਦੇ ਮੂਹਰੇ ਆ ਗਈਆਂ, ਉਹਦੇ ਮੂਹਰੇ
ਬੱਕਰੀਆਂ ਦਾ ਫੇਰ ਦਬਾ ਕੇ ਲੈ ਕੇ ਜਾਊਂ, ਪਹਿਲਾਂ ਬੋਲਣ, ਪਹਿਲਾਂ ਗੱਲਾਂ ਕਰਿਆ ਕਰ, ਗੱਲਾਂ ਕਰਿਆ ਕਰ ਪਹਿਲਾਂ।
ਮੂਹਰੇ ਆਉਣੀ।
ਬੱਕਰੀਆਂ ਆਪਾਂ ਪੰਜ ਲਿਆਵਾਂਗੇ, ਪੰਜ।
ਨਾਨਾ ਨੇ ਵੀ ਲੈਣੀ ਆ।
ਤੂੰ ਬੋਲਿਆ ਤਾਂ ਕਰ, ਫਿਰ ਉਹ ਬੱਕਰੀ ਨੂੰ ਫਿਰ ਜੇ ਬੱਕਰੀ ਭੱਜਿਆ ਕਰੂ ਫਿਰ ਕਿਵੇਂ ਦੱਸਿਆ ਕਰੇਗਾ ਵੀ ਭੱਜ ਗਈ? ਹੈ ਓਏ,
ਤੇ ਕੋ ਭੱਜ ਗਈ,
ਭੱਜ ਗਈ ਕਹੀਂ, ਭੱਜ ਗਈ ਕਹੀਂ ਓਏ। ਓ ਬਲਰਾਜ,
ਭੱਜ ਗਈ।
ਉਹ ਬਾਬਾ ਦਾ ਮੰਨ ਗਿਆ, ਕਹਿੰਦਾ ਲੈ ਜਾਓ ਬੱਕਰੀਆਂ, ਕਹਿੰਦਾ ਦੋ ਲਾਇਆ ਚਾਹੇ।
ਆਉਣਗੇ।
ਕਹਿੰਦਾ ਬੋਲ ਪਹਿਲਾਂ, ਬੋਲ ਕੇ ਦੱਸ ਉਹਨੂੰ ਵੀ ਦੋ ਬੱਕਰੀਆਂ ਲੈਣੀਆਂ।
ਕਿੰਨੀਆਂ ਲੈਣੇ ਨੇ? ਹੱਥ ਖੜੇ ਦੱਸ ਦੇ ਉਂਗਲ ਇੰਨੀ ਆਏ ਕਹੇ ਆਏ ਕੀ ਕਹਿੰਦੇ ਹੁੰਦੇ।
ਇਹਨੂੰ ਭੈਣੇ ਉੱਥੇ ਲੈ ਕੇ ਚੱਲ ਬਠਿੰਡੇ ਹਸਪਤਾਲ।
ਹਾਂ ਬਸ ਲੈ ਕੇ ਜਾਊਂਗੇ, ਮੈਨੂੰ ਲੱਗਦਾ
ਆਪਾਂ ਤਾਂ ਮੈਨੂੰ ਲੱਗਦਾ ਉਹ ਜਿਹੜਾ ਗੁਰਦਾ ਦਾ ਵੀ ਨਹੀਂ ਛੱਡਿਆ ਕੋਈ ਹਨਾ।
ਨਾ।
ਉੱਥੇ ਕਿੰਨੀਆਂ ਕਹਿੰਦੇ ਜਿਹੜੀ ਮਸ਼ਹੂਰੀ ਜੀਆਂ ਨਹੀਂ ਹੁੰਦੀ ਆ, ਤੇਰਾਂ ਮੱਸਿਆ ਲੈ ਕੇ ਗਈ ਸੀ ਭੈਣੇ ਗੋਂਗ ਸਰ ਹਨਾ।
ਕੀ ਹਾਂ, ਮੈਂ ਉੱਥੇ ਗੰਗਸਾਰ ਗੁਰਦੁਆਰੇ ਤੇਰਾਂ ਮੱਸਿਆ ਪੂਰੀਆਂ ਕੀਤੀਆਂ।
ਉਹ ਬਠਿੰਡੇ ਕੰਨ ਹੀ ਆ ਉਹ ਵੀ ਹਨਾ।
ਹਾਂ, ਬਠਿੰਡੇ
ਹੂੰ, ਉਹਦੇ ਨਾਲ ਵੀ ਨਹੀਂ ਵਿਚਾਰਾ।
ਫਿਰ ਤੋਤਿਆਂ ਦਾ ਪਾਣੀ ਪਿਲਾ ਕੇ ਲੈ ਕੇ ਆਏ।
ਆਹੋ ਉਹ ਵੀ ਨਹੀਂ ਛੱਡਿਆ, ਕੋਈ ਨਹੀਂ ਚੀਜ਼ ਛੱਡੀ। ਚਲੋ ਕੋਈ ਨਾ, ਕੁਦਰਤੀ ਆ, ਜਦੋਂ ਬੋਲਣਾ ਇਹਨੇ ਬੋਲ ਹੀ ਪੈਣਾ। ਇਹ ਡਾਕਟਰ ਕੀ ਕਹਿੰਦਾ ਮਗਰੋਂ ਜਿਹੜੀ ਉਹ ਆਵਾਜ਼ ਆਉਂਦੀ ਆ?
ਆਵਾਜ਼, ਹਾਂ ਮੇਨ ਆਵਾਜ਼ ਤਾਂ ਆਉਂਦੀ ਆ ਇਹ ਬਸ
ਹਾਂ, ਇੱਥੇ ਮੂੰਹ ਗਲ ਚ ਆ ਕੇ ਨਹੀਂ ਇਹ ਬੋਲਦਾ ਗਾ ਹਨਾ।
ਬਸ ਮੇਨ ਆਵਾਜ਼ ਆਉਂਦੀ ਆ, ਪਤਾ ਨਹੀਂ ਕੀ ਮਤਲਬ ਜੀਭ ਕੋਲੇ ਕੁਛ ਹੋ ਜਾਂਦਾ ਵਾ ਤਾਂ।
ਉਹ ਤਾਂ ਫਿਰ ਉਹ ਬਠਿੰਡੇ ਵਾਲੀ ਜਿਹੜੀ ਡਾਕਟਰ ਆ ਉਹਨੂੰ ਦਿਖਾਓ, ਉਹ ਮਾਹਰ ਆ ਇਹ ਚੀਜ਼ਾਂ ਦੀ।
ਹਾਂ, ਉਹ ਦੱਸੋ। ਹਾਂ ਬਸ ਉਹ ਦੇਖਦੇ ਆ, ਸ਼ਾਇਦ ਸਾਨੂੰ ਮੰਗਲਵਾਰ ਨੂੰ ਮਿਲ ਹੀ ਜਾਵੇ।
ਠੀਕ ਆ, ਆਓ ਇੱਕ ਵਾਰੀ ਜਾ ਕੇ ਆਓ ਉਹਦੇ ਕੋਲੇ, ਕੀ ਪਤਾ ਲੱਗ ਹੀ ਜਾਵੇ, ਕਿਉਂਕਿ ਸੁਣਦਾ ਕਰਦਾ ਇਹਨੂੰ ਸਾਰਾ, ਸਮਝ ਵੀ ਸਾਰੀ ਆ, ਬਾ ਬੋਲਦਾ ਨਹੀਂ, ਉਹੀ ਐ ਲੱਗ ਜੂ ਕਰਨ।
ਹਾਂ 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 ਸਾਰੀ ਆ। ਗੱਲ ਤੇ ਉਂਗਲੀ ਲਾਉਣ ਨੂੰ ਤਾਂ ਤਿਆਰ ਹੀ ਰਹਿੰਦਾ।
ਹਾਂ, ਪਤਾ ਨਹੀਂ ਆਪ ਹੀ ਨਹੀਂ ਰਾਜੀ ਬੋਲ ਕੇ ਪਤੰਦਰ ਦਾ।
ਹਾਂ, ਮੈਨੂੰ ਮੈਨੂੰ ਕਹਿਣਾ ਹੁੰਦਾ ਵਧੀਆ, ਮੈਂ ਤਾਂ ਨਹੀਂ ਬੋਲਦਾ।
ਹੈ ਓਏ, ਓ ਉਹ ਫਿਰ ਤੇਰੇ ਘਰ ਆਈ ਤੈਨੂੰ ਕੁੱਟਿਆ ਕਰੂ, ਤੈਨੂੰ ਪਤਾ ਵੀ ਨਹੀਂ ਲੱਗਣ ਦਿਆ ਕਰਨਾ, ਸਾਨੂੰ ਕਿਵੇਂ ਪਤਾ ਲੱਗਿਆ ਕਰੂ ਉਹਨੂੰ ਕੁੱਟਿਆ ਤੈਨੂੰ? ਹੈ ਓਏ,
ਫਿਰ ਅੱਜ ਬਹੂ ਦੇ ਕੁੱਟਿਆ ਖਾਇਆ ਕਰੇਗਾ ਤੂੰ?
ਹੈ ਓਏ,
ਇਹ ਤੇਰੇ ਘਰ ਵਾਲੇ ਕੁੱਟਿਆ ਕਰੂ ਤੈਨੂੰ?
ਹਾਂ ਕਹਿੰਦਾ ਕਹਿੰਦਾ ਹਾਲ
ਆਈ ਦੇ ਆਈ, ਤੂੰ ਤਾਂ ਵੱਢ ਖਾਇਆ ਕਰੇਗਾ ਹੈ ਹੈ
ਹੂੰ।
ਫੇਰ ਸਾਨੂੰ ਤਾਂ ਪਤਾ ਨਹੀਂ ਲੱਗਿਆ ਕਰਨਾ ਯਾਰ ਐ ਕਿ ਤੈਨੂੰ ਸੁਣਾਇਆ ਕਿਵੇਂ ਕਰਾਂਗੇ ਫਿਰ ਅਸੀਂ?
ਤੇ ਛਡਾਉਣ ਕੌਣ ਜਾਇਆ ਕਰੂ ਤੈਨੂੰ? ਫੋਨ ਲਾ ਦਿਆ ਕਰੇਗਾ।
ਹਾਂ
ਆ ਹੁਣ ਦੇਖੀ ਕਾ ਅੱਜ ਦਾ ਰਹਿਣੀ ਆ, ਕੱਲ੍ਹ ਨੂੰ ਫਿਰ ਦੇਖੀ ਆਹੀ ਹਾਲ ਹੋਣਾ।
ਹਾਂ ਸਹੀ ਗੱਲ ਆ।
ਰੈਸਟ ਦੱਸਿਆ ਨੀ ਤੂੰ।
ਨਾ ਫਿਰ ਇਹ ਮੰਨ ਹੁਣ ਤੂੰ ਮੰਜੇ ਤੋਂ ਪੈਰ ਨਾ ਲਾਹੀਂ।
ਹੂੰ।
ਉਹ ਤਾਂ ਐਂ ਵੀ ਕਿਹਾ ਵੀ ਬੈੱਡ ਤੇ ਵੀ ਨਹੀਂ ਪੈਣਾ,
ਹਾਂ, ਇਹੋ ਜਿਹੇ ਤਾਂ ਥੱਲੇ ਪੈਣਾ ਕਾਰਪੇਟ ਤੇ।
ਥੱਲੇ ਪੈਣਾ ਵਾ। ਹਾਂ ਨਾ ਉਹ ਕਹਿੰਦਾ ਪੌੜੀਆਂ ਚੜ੍ਹਨਾ, ਨਾ ਲੀੜੇ ਧੋਣੇ ਆ, ਨਾ ਕੋਈ ਭਾਰੀ ਚੀਜ਼ ਚੱਕਣੀ ਆ।
ਹੂੰ ਹੂੰ ਲੈ
ਆ ਗੱਡੀ 'ਚ ਜਮਾਂ ਐ ਗੱਲਾਂ ਮਾਰਦੀ ਆਉਂਦੀ ਸੀ, ਹੁਣ ਦੇਖ ਲੈ ਐ ਪੈ ਗਈ ਐ।
ਦੇਖ ਲੈ ਬਸ ਫਿਰ।
ਹਾਂ, ਗੱਡੀ ਦਾ ਚਾਹੇ ਸਾਰੀ ਦਿਹਾੜੀ ਭਾਈ ਰੱਖੋ, ਗੱਡੀ ਦਾ ਪੂਰੀ ਬਾਗੋ ਬਾਗ ਆ।
ਹੂੰ
ਆ ਇੱਥੇ ਲੰਮੇ ਲੰਗਰ ਲੱਗਿਆ, ਕਹਿੰਦੀ ਜਲੇਬੀਆਂ ਲੈ ਚੱਲੋ।
ਹੂੰ।
ਮੈਂ ਕਿਹਾ ਉੱਥੇ ਮਿੱਠਾ ਹੀ ਨਾ ਤੈਨੂੰ ਸ਼ੂਗਰ ਮੈਂਟੀ ਵੱਧ ਜਾਂਦਾ ਤੇਰਾ।
ਨਹੀਂ ਨਹੀਂ, ਇੱਕ ਮਿੰਟ, ਤੁਸੀਂ ਉੱਥੇ ਬਹਿ ਕੇ ਖਾ ਸਕਦੇ ਹੋ, ਐ ਲੰਗਰ ਦਾ ਗਾਹਾਂ ਨਹੀਂ ਲੈ ਕੇ ਜਾਈ ਆਉਂਦਾ।
ਹਾਂ ਹਾਂ ਆ ਇਹ ਕਹਿੰਦੀ ਪਾ ਦੇ ਭਾਈ ਨੂੰ ਕਹਿੰਦੀ।
ਹਾਂ, ਪਾਣੇ ਭਾਈ ਨੂੰ
ਹੋਰ
ਇੰਨਾ ਹੀ ਗਿਆਨ ਆ ਇਹਨਾਂ ਦਾ।
ਉਹ ਮੈਂ ਨਹੀਂ, ਉਹ ਖਾਣ ਨੂੰ ਫੜਾਉਂਦੇ ਹੁੰਦੇ ਗੱਡੀ 'ਚ ਵੀ
ਕਹਿੰਦੀ ਤੇਰੀ ਤੇਰੀ ਢੂਈ ਵੀ ਉੱਥੇ ਹੀ ਠੀਕ।
ਹਾਂ ਬੇਟਾ, ਲਾ
ਬੰਦਾ ਖਾਂਦਾ ਜਾਂਦਾ।
ਹਾਂ
ਫਿਰ ਆ ਉੱਥੇ ਲੈ ਲੈ, ਉਹ ਲੈ ਲਓ ਭਾਈ ਤੋਂ।
ਹਾਂ,
ਨਹੀਂ, ਇਹ ਕਹਿੰਦੀ ਘਰੇ ਲੈ ਚੱਲ।
ਲਾ
ਨਾ ਘਰੇ ਕਿਉਂ, ਮੈਂ ਗੱਡੀ 'ਚ ਖਾ ਲਓ।
ਲੈ ਗੱਡੀ 'ਚ ਖਾ ਲੋ, ਆ ਤਾਂ ਗੱਲ ਹੀ ਨਹੀਂ ਹੋਈ ਕਿ ਆਪਦੇ ਕੋਲੋਂ ਹੀ।
ਆਹੋ, ਇੰਨੀ
ਨਹੀਂ ਨਹੀਂ, ਉੱਥੇ ਬਹਿ ਕੇ ਖਾਓ, ਦਸ ਮਿੰਟ ਰੁਕੋ ਲੰਗਰ 'ਚ।
ਹੂੰ ਡੈਡੀ ਤੁਹਾਡੀ ਤੂੰ ਉੱਧਰ ਠੀਕ ਆ ਹਨਾ?
ਮੈਂ ਤਾਂ ਠੀਕ ਆ।
ਉੱਥੋਂ ਹੀ ਠੀਕ ਹੋਈ ਆ, ਦੇਖ ਲਓ ਹਨਾ।
ਹੂੰ
ਉਦੋਂ ਬਾਅਦ ਤਾਂ ਨਹੀਂ ਹੋਈ? ਕੀ ਹੋ ਸੌਂ ਜਾਂਦਾ ਸੀ ਤੁਹਾਡਾ ਪਾਸਾ ਸੌਂਦਾ ਸੀ?
ਨਹੀਂ, ਮੇਰੇ ਮਨ ਕੇ ਬੋਲਣਾ
ਹਾਂ
ਪਤਾ ਕੀ ਕਹਾਣੀ ਸੀ, ਮੈਨੂੰ ਪਤਾ।
ਹਾਂ ਹਾਂ
ਮੈਂ ਫੌਜ ਦੇ ਵਿੱਚ ਦਿੱਲੀ ਅਸੀਂ ਫਾਇਰ ਕਰਨ ਗਏ ਸੀ ਰੇਂਜ 'ਤੇ, ਉੱਥੇ ਨਾ ਜੋ ਸੀਜ਼ ਫਾਇਰ ਹੋ ਗਿਆ, ਉਹ ਜਿੰਨਾ ਸਮਾਨ ਸਮੂਨ ਹੁੰਦਾ ਉਹ ਸਾਰਾ ਭੱਜ ਭੱਜ ਨੱਠ ਕਰਕੇ ਇਕੱਠਾ ਕਰਨਾ ਪਿਆ।
ਹੂੰ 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 ਸੀਜ਼ ਫਾਇਰ ਵੀ ਬੰਦ ਹੋ ਗਿਆ ਸਾਰਾ ਕੁਝ ਜਦੋਂ ਸੀਜ਼ ਫਾਇਰ ਤੇ।
ਹੈਂ? ਹਾਂ ਹਾਂ।
ਹਾਂ ਨਹੀਂ, ਦਿੱਲੀ ਜਦੋਂ ਚੁਰਾਸੀ ਵਾਲਾ ਕੰਮ ਹੋਇਆ।
ਨਹੀਂ ਨਹੀਂ, ਉਦੋਂ ਤੋਂ ਬਾਅਦ 'ਚ ਆਮ ਆਮ ਪਰ ਸ਼ਾਮ ਸਾਲ ਦੇ ਵਿੱਚ ਇੱਕ ਦੋ ਵਾਰੀ ਫਾਇਰ ਕਰਨ ਗਏ।
ਹਾਂ ਟ੍ਰੇਨਿੰਗ ਲੈ ਕੇ ਆਉਂਦੇ ਹੁੰਦੇ ਆ।
ਹਾਂ,
ਹੂੰ ਫੇਰ
ਉਹ ਮੇਰੇ ਨਾਲ ਮੁੰਡੇ ਸੀਗੇ ਦੋ ਜਣੇ, ਛੇ ਤਾਂ ਮੁੰਡੇ ਬਹੁਤ ਨਰੋਏ, ਇਹੋ ਜਿਹੀ ਗੱਲ ਨਹੀਂ।
ਹੂੰ ਹੂੰ
ਉਹਨਾਂ ਦਾ ਜਿਹੜਾ ਸਪੇਅਰ ਟਾਇਰ ਸੀਗਾ,
ਹੂੰ
ਉਹ ਜਦੋਂ ਗੱਡੀ ਦੇ ਬਰਾਬਰ ਜਾਇਆ ਕਰੇ ਤਾਂ ਡਿੱਗ ਪੈ ਰਹੇ ਉਹਨਾਂ।
ਹੂੰ ਉਹ ਡ ਅੱਛਾ, ਦੋਹਾਂ ਜਾਣਿਆਂ ਤੋਂ। ਹੂੰ
ਹਾਂ, ਤੇ ਮੈਂ ਅੰਦਰ ਫੜ ਕੇ ਲਾਉਂਦਾ ਸੀ, ਕੇਬਲ ਡਰਮ ਵੀ ਲਾਏ ਪਹਿਲਾਂ,
ਅੱਛਾ। ਹੂੰ
ਤੇ ਉਹਨੇ ਦੋ ਤਿੰਨ ਵਾਰੀ ਸਿੱਟਿਆ, ਮੁੜ ਕੇ ਮੈਨੂੰ ਆਇਆ ਗੁੱਸਾ, ਮੈਂ ਉਹਨੂੰ ਕਿਹਾ ਵੀ ਹੋ ਪਰੇ, ਮੈਂ ਚੱਕ ਕੇ ਭਾਈ ਇਕੱਲੇ ਨੇ ਸਿੱਟਦਾ ਗੱਡੀ 'ਚ, ਔਰ ਉਦੋਂ ਮੁੜ ਕੇ ਮੈਂ ਸਿੱਧਾ ਨਹੀਂ ਹੋਇਆ ਗਿਆ।
ਹੂੰ ਅੱਛਾ। ਠੀਕ ਆ।
ਹੂੰ ਨਹੀਂ, ਸਪੇਅਰ ਟਾਇਰ ਉਹ ਬਹੁਤ ਭਾਰੇ ਹੁੰਦੇ।
ਭਾਰੇ ਹੁੰਦੇ ਆ ਟਾਇਰ, ਕਿੱਡੇ ਕਿੱਡੇ ਦਾ ਹੁੰਦੇ ਆ। ਹੂੰ ਟਰੱਕਾਂ ਦੇ, ਫੌਜ ਵਾਲਿਆਂ ਦੇ।
ਹੂੰ ਹਾਂ,
ਗੁੱਡ ਵੀ ਉਹਦਾ ਇੰਨੀ ਇੰਨੀ ਮੋਟੀ ਹੁੰਦੀ ਆ।
ਤੇ
ਉਦੋਂ ਫਿਰ ਤੁਹਾਡੇ ਮਣਕੇ ਬਹਿ ਗਏ ਮੈਨੂੰ ਲੱਗਦਾ ਹਨਾ?
ਹਾਂ, ਫਿਰ ਮੈਂ ਜਬਲਪੁਰ ਗਿਆ ਕਹਿੰਦਾ ਓਵਰਹਾਲ ਕਰਨ ਵਾਸਤੇ, ਉੱਥੇ ਰਹੇ ਸਾਲ ਭਰ।
ਹੂੰ ਹੂੰ
ਫਿਰ ਮੈਂ ਉੱਥੇ ਪਲਾਸਟਰ ਲਾਤਾ ਡਾਕਟਰ ਨੇ।
ਟੂਹੀ ਤੇ?
ਹੂੰ ਜਿਵੇਂ ਤੇਰੀ ਬਰੈਣ ਪਾਈ ਹੈ ਨਾ, ਰੱਖ ਲਓ ਇੰਨਾ।
ਅੱਛਾ। ਹੂੰ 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 ਫੇਰ?
ਫਿਰ ਮਹੀਨਾ ਇੱਕ ਰੱਖਿਆ ਮੈਨੂੰ ਹਾਰਡ ਬੈੱਡ 'ਤੇ, ਉਹ ਜਿੰਨੇ ਕੁ ਦਿਨ ਗਿੱਲਾ ਜਿਹਾ ਰਿਹਾ, ਗਰਮੈਸ਼ ਜੀ ਰਹੀ, ਉਹਨੇ ਜੇ ਮੈਂ ਕਲੇ ਉਹ ਤਾਂ ਹੁਣ ਤਾਂ ਠੀਕ ਹੋ ਗਿਆ।
ਅੱਛਾ। ਹੂੰ ਉਹਨੇ ਕੁ ਦਿਨ ਠੀਕ ਰਹੇ। ਹਾਂ। ਹੂੰ
ਉਦੋਂ ਬਾਅਦ ਫਿਰ ਉਹ ਫਿਰ ਉਵੇਂ ਉਹ ਡ- ਹਟਿਆ ਨਹੀਂ।
ਫਿਰ ਤੁਹਾਡਾ ਉਹ ਪਾਸਾ ਸੌਣ ਲੱਗ ਜਾਂਦਾ ਸੀ ਨਾ ਉਹ।
ਲੈ ਮੈਂ ਤਾਂ ਅੱਡੇ ਤੱਕ ਜਾਣਾ ਜਾ- ਜਾ- ਜਾਇਆ ਨਹੀਂ ਹਾਂ ਤੁਰ ਕੇ, ਮੇਰਾ ਸਾਰਾ ਪੈਰ ਸੌ ਜਾਂਦਾ ਸੀ, ਪੈਰ ਤੋਂ ਲੈ ਕੇ ਆ ਲੱਕ ਤੋਂ ਲੈ ਕੇ ਪੈਰ ਤਾਈਂ।
ਹੂੰ। ਫਿਰ ਉੱਥੇ ਉਹ ਦੇਖ ਲਾ ਨੇ ਲੋਟ ਕਰਤਾ ਜਮਾਂ।
ਹੂੰ, ਉਹਨੇ ਲੋਟ ਕਰਤਾ।
ਦੇਖ ਲਾ, ਮੈਨੂੰ ਲੱਗਦਾ ਤੁਸੀਂ ਕਿੰਨੇ ਤਿੰਨ ਚਾਰ ਵਾਰੀ ਗਏ ਹੋ ਹਨਾ?
ਨਹੀਂ ਨਹੀਂ, ਉਹਨਾਂ ਮੈਂ ਇੱਕ ਦੋ ਇੱਕ ਵਾਰੀ ਗਿਆ ਸੀ, ਉਹਦੇ ਠੀਕ ਹੋ ਗਿਆ ਸੀ।
ਹਾਂ, ਠੀਕ ਆ।
ਫਿਰ ਤਾਂ ਮੈਂ ਊਂ ਚਲਿਆ ਜਾਂਦਾ ਸੀ ਦਿਖਾਉਣ ਵਾਸਤੇ।
ਹੂੰ, ਨਹੀਂ ਵਧੀਆ, ਆਰਾਮ ਆ ਜਾਂਦਾ।
ਹੂੰ। ਤੇ ਹੁਣ ਨਹੀਂ
ਨਾਲੇ ਕੋਈ ਐ ਹੈ ਨਹੀਂ ਲਾਲਚ, ਕੋਈ ਰੁਪਈਆ ਨਹੀਂ।
ਲੈ ਉੱਥੇ ਦੇ ਮੇਰੀ ਗੱਲ ਸੁਣੋ, ਆਪਣੇ ਤੇਰੇ ਕਾਕੇ ਮਾਸੀ ਸੀ, ਉਹ ਠੀਕ ਹੋਈ।
ਹੂੰ, ਅੱਜ ਵੀ ਉੱਥੇ ਜੰਮੂ ਤੋਂ ਆਏ ਵੇ ਸੀਗੇ, ਜੰਮੂ ਦਿੱਲੀੋਂ ਬਹੁਤ ਆਈ ਵੀ ਸੰਗਤ ਅੱਜ ਵੀ।
ਆਹੋ। ਹੂੰ।
ਨਹੀਂ ਆ ਬਸ ਕਿਰਪਾ ਬਾ ਰੱਬ।
ਤੇ ਉਹ ਜੰਕੇ ਦੀ ਘਰ ਵਾਲੀ ਸੀ।
ਆਹੋ, ਦੱਸਦੀ ਸੀ ਮੰਮੀ, ਕਹਿੰਦੀ ਮੈਂ ਤਾਂ ਆਪਣਾ ਤਾਂ ਅੱਧਾ ਪਿੰਡ ਠੀਕ ਹੋਇਆ ਉੱਥੋਂ।
ਬਹੁਤ ਲੋਕ ਜਾਂਦੇ।
ਹੂੰ, ਚਲੋ ਭਲਾ ਹੋ ਜਾਂਦਾ ਕਿਸੇ ਦਾ।
ਹੂੰ। ਤੇ ਹੋਰ
ਹੂੰ, ਇਹ ਵੀ ਮੰਨ ਕੇ ਬੈਠੇ ਵੇ ਆ ਮੰਮੀ ਦੇ ਵੀ।
ਹੂੰ।
ਹਾਂ,
ਫਿਰ ਹੁਣ ਕੀ ਕਹਿੰਦਾ?
ਉਹ ਕਹਿੰਦਾ ਵੀ ਪਰਹੇਜ਼ ਕਰੋ ਬਸ, ਕਹਿੰਦਾ ਦਵਾਈ ਵੀ ਦਿੱਤੀ ਆ ਉਹਨੇ ਲਿਖ ਕੇ, ਕੈਪਸੂਲ ਜੇ ਕੈਲਸ਼ੀਅਮ ਵਾਲੇ, ਕਹਿੰਦਾ ਹਫ਼ਤੇ ਬਾਅਦ ਤੋਂ ਫੇਰ ਦਿਖਾ ਕੇ ਜਾਇਓ।
ਹੂੰ। ਹੂੰ। ਨਹੀਂ ਪੱਖਾ ਅੱਛਾ
ਲਿਆਉਂਦੀਆਂ ਨੇ ਸੀ ਉਹ ਉੱਥੋਂ ਮਾਈ ਚਲਾਣੀ ਕੋਲੋਂ
ਕੀ
ਲਾ
ਭਖੜੇ ਦਾ ਸਾਗ ਗੁਰਦਾਰਿਓ।
ਲਾ ਪਖੜਾ ਸਾਹਿਬ ਤੂੰ ਧਰਿਆ,
ਭਖੜਾ ਕਿਹੋ ਜਿਹਾ ਹੁੰਦਾ?
ਹਾਂ ਨਾ ਹਾਂ, ਤਾਂ
ਮੈਂ ਕਿਹਨੂੰ ਕਹਿਣਾ, ਮੈਂ ਤਾਂ ਕਦੇ ਖਾਧਾ ਨਹੀਂ।
ਲਾ
ਤੈਨੂੰ ਬੜਾ ਪਤਾ ਵੀ ਭਖੜੇ ਦਾ ਬਣਾਇਆ ਕਿ ਕਾਹਦਾ ਸਾਗ ਬਣਾਇਆ।
ਚਲੋ ਜੀ।
ਲਾ, ਭਖੜੇ ਦਾ ਸਾਗ ਕਿਹੋ ਜਿਹਾ ਹੁੰਦਾ, ਮੈਂ ਵੀ ਨਹੀਂ ਸੁਣਿਆ।
ਹਾਂ।
ਨਾ, ਉਹ ਤਾਂ ਛੋਲਿਆਂ ਦਾ ਸਾਗ ਕਰਕੇ ਬਣਦਾ।
ਅੱਛਾ।
ਹੂੰ ਹੂੰ ਮੈਂ ਤਾਂ ਤਾਂ ਬਹੁਤ ਉੱਥੇ ਵੀ ਰਸੂਲਪੁਰ ਬਹੁਤ ਧਰਦੀ ਦੀ ਬੇਬੇ ਤੋੜ ਕੇ, ਸਾਡੇ ਤਾਂ ਬਹੁਤ ਹੁੰਦਾ ਸੀ ਵੱਟਾਂ ਤੇ,
ਭਖੜਾ ਹੈ।
ਹਾਂ ਹਾਂ, ਤੇ ਪ- ਉਹ ਕਿਉਂ ਝੂਠ ਬੋਲਣ ਲੱਗੀ ਆ?
ਔਰਲੇ ਰਾਹ ਵਾਲੀਆਂ ਵੱਟਾਂ ਤੇ, ਰਾਹ ਵਾਲੇ ਵੱਟਾਂ ਤੇ ਹੁੰਦਾ ਸੀ।
ਹੁੰਦਾ ਹੀ ਪਰ ਲੋਕ ਤੁਰਦੇ ਨਹੀਂ ਸੀਗੇ।
ਆ
ਨਾ, ਇੱਧਰ ਬਸ ਸਾਡੇ ਵਾਲੇ ਪਾਸੇ ਨਿਰਾ ਹੀ ਲਮਕਦਾ, ਹਜੇ ਵੀ ਹੋਊ, ਵੇਖ ਲਈ ਜਾ,
ਲਾ,
ਮੋਜਾ ਪਰੇ। ਹਾਂ,
ਲਮਕਦਾ ਹੋਊ ਹਜੇ ਵੀ।
ਵਾਲੇ ਗੱਪ ਛੱਡਦੀ।
ਲਮਕਦਾ ਹੋਊ। ਐਨੇ ਗੱਪ ਮਾਰਦੀ ਆ, ਤੂੰ ਗੱਲ ਛੱਡ ਰਹਿੰਦੇ। ਹਾਂ,
ਆਹੋ, ਬੰਦਾ ਫਿਰ ਤੁਰੂ ਕਿੱਥੋਂ ਜੇ ਭਖੜਾ ਹੀ ਹੋਇਆ ਬੱਟਾਂ ਤੇ
ਨਹੀਂ ਗੱਲ ਠੀਕ ਆ।
ਨਾ, ਸੜਕ ਭਖੜਾ ਸੜਕ ਤੇ ਥੋੜਾ, ਵੱਟਾਂ ਤੇ ਹੁੰਦਾ।
ਫਿਰ।
ਭੈਣਾ ਬਾਬਾ ਬੱਟਾਂ ਨੂੰ
ਮੈਂ ਸਵੇਰੇ ਦਿਖਾ ਲਿਆਉਂਦੀ, ਚੱਲ ਤੈਨੂੰ।
ਨਾ
ਜਾ ਜਾ ਇਧਰ ਜਾ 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 ਕੇ ਦੇਖ ਕੇ
ਹਾਂ, ਚੱਲ ਸਵੇਰੇ ਦਿਖਾ ਲਿਆਉਂਗੇ ਵੀ ਹੈਗਾ ਕਿ ਨਹੀਂ ਹੈਗਾ।
ਆਹੋ, ਫਿਰ ਜੇ ਬੱਟਾਂ ਤੇ ਭਖੜਾ ਹੋਇਆ ਬੰਦਾ ਲੰਘੂ ਕਿੱਥੋਂ ਦੀ?
ਮਾਰ।
ਉਹ ਸਾਡੇ ਮੂਹਰੇ ਬਾਰ ਦੇ ਮੂਹਰੇ ਵੀ ਹੈਗਾ, ਜਾ ਦੇਖਿਆ।
ਉਹ ਜਾਣ ਦੇ, ਚੁੱਪ ਕਰ, ਚੁੱਪ।
ਨਾ, ਮੈਂ ਖੁਦ ਵੇਖਿਆ, ਤੋੜਿਆ ਨਹੀਂ, ਮੈਂ ਦੇਖਿਆ। ਮੈਂ ਉਦਣ ਵੀ ਕਿਹਾ ਇਹਨੂੰ, ਸਾ- ਮੈਂ ਕਿਹਾ ਆਹ ਤੋੜਨਾ ਸਾਗ ਆ ਇਹ ਭਖੜੇ ਦਾ।
ਨਾ ਪਤਾ ਨਹੀਂ ਕਿਹਦਾ ਭਖੜਾ ਸੀ ਦਾ
ਐ ਉਹ ਲੋਕਾਂ ਨੂੰ
ਹਾਂ,
ਕਰੇ।
ਉਂਗਲਾਂ ਭਰਦੇ ਝੂਠ।
ਜੇ ਖਾਧਾ ਹੋਵੇ ਤਾਂ ਫੇਰ ਹੀ ਪਤਾ ਹੋਵੇ ਤੁਹਾਨੂੰ।
ਉਹ ਨਹੀਂ ਬਈ, ਅਸੀਂ ਨਹੀਂ ਖਾਂਦਾ, ਤੂੰ ਹੀ ਖਾਣਾ ਸੀ ਗੱਲ।
ਹਾਂ, ਮੈਂ ਹੀ ਤਾਂ ਮੈਂ ਤਾਂ ਬਣਾਇਆ ਬਹੁਤ ਵਾਰੀ ਦੇਖੋ ਭੂਆ,
ਆ ਹੁਣ ਨਾਲੇ ਸਾਗ ਜਾਂ ਨਾ ਐਵੇਂ ਧਰਿਆ ਕਰ।
ਤੇਰੀ ਭੂਆ ਦੀ ਖੂਨ ਦੀ ਸੀ, ਉਧਰੋਂ ਠਾਠ ਕੋਲੋਂ ਲਿਆਉਂਦੇ ਹੁੰਦੇ ਸੀ ਤੋੜ ਕੇ ਆਉਂਦੇ
ਲੈ ਹੈ ਡੈਡੀ,
ਉਹ ਐਵੇਂ ਮਰ ਜਾਂਦੀ ਆ।
ਲੈ
ਹਾਂ
ਉੱਥੋਂ ਠਾਠ ਕੋਲੋਂ। ਇਹਨੇ ਵੀ ਦੇਖਦਾ ਸੀ, ਐਵੇਂ ਮਰੀ ਜਾਂਦਾ।
ਚਾ।
ਹਾਂ, ਉਹ ਠਾਰ ਕੋਲੋਂ ਲਿਆਉਂਦੇ, ਤੁਰ ਕੇ ਪਰੋਲਾ ਲੈਣ ਜਾਂਦੀਆਂ ਸੀ, ਉਧਰੋਂ ਲੈ ਆਉਂਦੀਆਂ ਸੀ।
ਹਾਂ, ਮੀਂਗਣਾ ਮੂੰਗਣਾ ਤਾਂ ਹੀ ਧਰ ਦਿੰਦੀਆਂ ਸੀ ਵਿੱਚ ਹੀ ਭਖੜੇ ਨੂੰ ਦੇਖ ਕੇ।
ਹਾਂ।
ਹੈਂ?
ਕਿਉਂ ਬਈ?
ਹਾਂ।
ਬਈ ਬਾਹਲੇ ਗੱਪ ਮਾਰਦੀ ਉਹ ਗੱਲ।